ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਬਾਬਾ ਜੀ ਇੱਕ ਐਸੀ ਝੌਂਪੜੀ ਵਿੱਚ ਜਿੱਥੇ ਸ਼ਬਦ ਨਹੀਂ ਬੋਲਦੇ ਸੀ, ਸੱਚ ਹੀ ਬੋਲਦਾ ਸੀ ਬਾਬਾ ਜੀ। ਜਿੱਥੇ ਹਰ ਰੰਗ ਜਿਹੜਾ ਨਜ਼ਾਰਾ ਜਿਹੜਾ ਹੈ ਉਹ ਸੋਹਣੇ ਰੱਬ ਦਾ ਸੀ। ਜਿੱਥੇ ਸਤਿਗੁਰੂ ਕਬੀਰ ਜੀ ਮਹਾਰਾਜ ਬੈਠੇ ਸਨ ਤੇ ਉਹਨਾਂ ਦੀ ਹਰ ਗੱਲ ਜਿਹੜੀ ਹੈ ਰੂਹ ਦੇ ਦਰਵਾਜ਼ੇ ਖੋਲ੍ਹ ਦਿੰਦੀ ਬਾਬਾ ਜੀ, ਕਿਉਂਕਿ ਇਹਨਾਂ ਫਕਰਾਂ ਦੀਆਂ ਕੁੱਲੀਆਂ ਦੇ ਵਿੱਚ ਰੱਬ ਵਸਦਾ ਹੈ ਔਰ ਇਹਨਾਂ ਫਕਰਾਂ ਦੇ ਜੋ ਬੋਲ ਹੁੰਦੇ ਆ ਉਹ ਹਰ ਇਨਸਾਨ ਨੂੰ ਉਹ ਸੋਹਣੇ ਦੇ ਘਰ ਦਾ ਰਾਹ ਦੱਸਦੇ ਆ। ਔਰ ਉਹ ਦਿਨ ਕੋਈ ਆਮ ਦਿਨ ਨਹੀਂ ਸੀ। ਉਸ ਦਿਨ ਝੋਂਪੜੀ ਵਿੱਚ ਆਏ ਸੀ ਮਾਤਾ ਲੋਈ ਜੀ। ਅੱਖਾਂ ਵਿੱਚ ਅੱਥਰੂ ਲੈ ਕੇ ਆਏ, ਦਿਲ ਵਿੱਚ ਦਰਦ ਤੇ ਮਨ ਵਿੱਚ ਸਵਾਲ ਲੈ ਕੇ, ਕਿਉਂਕਿ ਜਿੱਥੇ ਉਹ ਸਾਧਨਾ ਕਰਦੇ ਸਨ ਕਬੀਰ ਜੀ ਮਹਾਰਾਜ। ਤੇ ਉਸੇ ਦਿਨ ਸਤਿਗੁਰੂ ਕਬੀਰ ਜੀ ਮਹਾਰਾਜ ਸਾਹਿਬ ਨੇ ਉਹਨਾਂ ਨੂੰ ਇਹ ਰਾਜ਼ ਦਿੱਤਾ ਸੀ ਜਿਸ ਨਾਲ ਆਤਮਾ ਪਰਮਾਤਮਾ ਨਾਲ ਮਿਲਦੀ ਹੈ ਬਾਬਾ ਜੀ। ਔਰ ਇਹ ਸਿਰਫ ਕਹਾਣੀ ਨਹੀਂ ਹੈ ਕੋਈ, ਜ਼ਰਾ ਗੌਰ ਕਰਨਾ, ਇਹ ਸਾਧਨਾ ਦਾ ਰਾਜ਼ ਹੈ, ਸਾਧਨਾ ਦਾ ਮਾਰਗ ਹੈ, ਜਿੱਥੇ ਹਰ ਸਾਹ ਉਹ ਸੋਹਣੇ ਖੁਦਾ ਦਾ ਜਿਹੜਾ ਹੈ ਰੰਗ ਬਣ ਜਾਂਦਾ ਹੈ। ਹਰ ਕਰਮ ਜਿਹੜਾ ਹੈ, ਜਿਹੜਾ ਕਰਮ ਹੈ ਤੁਹਾਡਾ, ਉਹ ਇਬਾਦਤ ਬਣ ਜਾਂਦਾ ਹੈ ਤੇ ਜ਼ਿੰਦਗੀ ਆਪਣੇ ਆਪ ਵਿੱਚ ਇੱਕ ਪੂਜਾ ਬਣ ਜਾਂਦੀ ਹੈ ਬਾਬਾ ਜੀ। ਸੋ ਜ਼ਰਾ ਗੌਰ ਕਰਨਾ, ਸਤਿਗੁਰੂ ਕਬੀਰ ਜੀ ਮਹਾਰਾਜ ਆਪਣੀ ਝੋਂਪੜੀ ਦੇ ਵਿੱਚ ਉੱਥੇ ਬਿਰਾਜਮਾਨ ਸਨ ਤੇ ਉਹਨਾਂ ਦੁਨੀਆ ਆਈ ਉੱਥੇ, ਉਹਨਾਂ ਦੇ ਕੋਲ ਸੰਗਤ ਸੀ, ਤਾਂ ਉਹ ਉਹ ਸੋਹਣੇ ਮਾਲਕ ਦੀ ਗੱਲ ਕਰ ਰਹੇ ਹੈ, ਸੱਚ ਦੀ ਗੱਲ ਕਰ ਰਹੇ ਹੈ। ਕੀ ਕਹਿੰਦੇ ਹੈ ਕਿ ਸੁਣੋ ਭਾਈ ਸਾਧੂ, ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਵਾਂਗਾ ਜੋ ਕੋਈ ਮਾਮੂਲੀ ਕਹਾਣੀ ਨਹੀਂ, ਇਹ ਬਲਕਿ ਸਾਡੀ ਜ਼ਿੰਦਗੀ ਦਾ ਉਹ ਪਲ ਹੈ ਜਦੋਂ ਮੇਰੀ ਸਹਿ ਧਰਮਣੀ ਯਾਨੀ ਕਿ ਘਰ ਵਾਲੀ, ਮੇਰੇ ਜਿਹੜਾ ਬਿਹਤਰ ਹਿੱਸਾ ਹੈ ਲੋਈ ਜੋ ਸਨ, ਮੇਰੇ ਕੋਲ ਆਏ। ਉਹ ਆਪਣੇ ਉਦਾਸ ਮਨ ਦੇ ਨਾਲ ਆਏ ਸਨ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਸੀ, ਉਹਨਾਂ ਦਾ ਦਿਲ ਬਹੁਤ ਭਾਰੀ ਸੀ ਤੇ ਸਵਾਲਾਂ ਨਾਲ ਭਰਿਆ ਹੋਇਆ ਸੀ। ਤੇ ਉਸ ਦਿਨ ਮੈਂ ਉਹਨਾਂ ਨੂੰ ਗੁਪਤ ਸਾਧਨਾ ਦਾ ਜਿਹੜਾ ਹੈ ਰਾਹ ਦੱਸਿਆ ਸੀ। ਉਹ ਸਾਧਨਾ ਜੋ ਆਤਮਾ ਨੂੰ ਉਸ ਪਰਮਾਤਮਾ ਨਾਲ ਮਿਲਾਉਂਦੀ ਹੈ। ਉਸ ਦਿਨ ਮੇਰੀ ਝੋਂਪੜੀ, ਮੇਰੀ ਕੁੱਲੀ ਕੋਈ ਮਾਮੂਲੀ ਨਹੀਂ ਰਹਿ ਗਈ ਸੀ, ਉਹ ਬ੍ਰਹਮ ਲੋਕ ਦਾ ਦਰਵਾਜ਼ਾ ਬਣ ਗਈ। ਉਸ ਦਿਨ ਮੇਰੀ ਬਾਣੀ ਸਿਰਫ ਸ਼ਬਦ ਨਹੀਂ ਰਹਿ ਗਈ, ਉਹ ਮੋਕਸ਼ ਦਾ ਬੀਜ ਬਣ ਗਈ ਬਾਬਾ ਜੀ। ਇਹ ਕਬੀਰ ਜੀ ਮਹਾਰਾਜ ਫਰਮਾ ਰਹੇ।
ਇਹ ਇੱਕ ਦਿਨ ਦੀ ਘਟਨਾ ਹੈ ਕਿ ਅਸੀਂ ਆਪਣੀ ਝੋਂਪੜੀ ਵਿੱਚ ਬੈਠੇ ਸੀ। ਕਬੀਰ ਜੀ ਮਹਾਰਾਜ ਕਹਿੰਦੇ ਆ, ਬਾਹਰ ਗੰਗਾ ਦੀ ਧਾਰਾ ਵਹਿ ਰਹੀ ਸੀ, ਹੌਲੀ ਹੌਲੀ ਜਿਹੜੀ ਹੈ ਹਵਾ ਚੱਲ ਰਹੀ ਸੀ ਤੇ ਅੰਦਰ ਗਹਿਰੀ ਸ਼ਾਂਤੀ ਫੈਲੀ ਹੋਈ ਸੀ। ਉਦੋਂ ਹੀ ਕਹਿੰਦੇ ਲੋਈ ਜੋ ਸਨ ਸਤਿਗੁਰੂ ਕਬੀਰ ਜੀ ਮਹਾਰਾਜ ਜੀ ਦੇ ਕੋਲ ਹੌਲੀ ਹੌਲੀ ਕਹਿੰਦੇ ਮੇਰੇ ਕੋਲ ਆਈ। ਮੈਂ ਵੇਖਿਆ ਉਹਨਾਂ ਦੇ ਚਿਹਰੇ ਤੇ ਗਹਿਰੀ ਉਦਾਸੀ ਸੀ। ਉਹ ਮੇਰੇ ਚਰਨਾਂ ਵਿੱਚ ਬੈਠ ਗਈ ਤੇ ਕਹਿਣ ਲੱਗੀ, ਸੁਆਮੀ, ਮੇਰੇ ਦਿਲ ਵਿੱਚ ਬਹੁਤ ਜਿਹੜਾ ਹੈ ਭਾਰਾਪਨ ਹੈ। ਮੈਂ ਵੇਖਦੀ ਹਾਂ ਦੁਨੀਆ ਦਾ ਹਰ ਪ੍ਰਾਣੀ ਦੁੱਖ ਵਿੱਚ ਡੁੱਬਿਆ ਹੋਇਆ ਹੈ ਔਰ ਮੈਂ ਵੀ ਇਸ ਮਾਇਆ ਦੇ ਵਿੱਚ, ਇਸ ਮਾਇਆ ਦੇ ਜਾਲ ਵਿੱਚ ਬਾਰ-ਬਾਰ ਉਲਝ ਜਾਂਦੀ ਹਾਂ। ਕਦੇ ਮਨ ਬੇਚੈਨ ਰਹਿੰਦਾ ਤਾਂ ਕਦੇ ਇੱਛਾਵਾਂ ਦਾ ਤੂਫਾਨ ਉੱਠਦਾ, ਕਦੇ ਡਰ ਸਤਾਉਂਦਾ, ਤੇ ਤੁਸੀਂ ਤਾਂ ਸਭ ਜਾਣਦੇ ਹੀ ਹੋ। ਕਿਰਪਾ ਕਰਕੇ ਮੈਨੂੰ ਉਹ ਸਾਧਨਾ ਦੱਸੋ ਜਿਹਦੇ ਨਾਲ ਆਤਮਾ ਨੂੰ ਸੱਚੀ ਸ਼ਾਂਤੀ ਮਿਲੇ। ਜ਼ਰਾ ਗੌਰ ਕਰਨਾ। ਉਸ ਵੇਲੇ ਕਬੀਰ ਜੀ ਮਹਾਰਾਜ ਕਹਿੰਦੇ, ਸਾਧਕੋ, ਉਸ ਸਮੇਂ ਮੈਂ ਲੋਈ ਨੂੰ ਪਿਆਰ ਨਾਲ ਵੇਖਿਆ ਤੇ ਮੁਸਕਰਾਇਆ। ਮੈਂ ਕਿਹਾ, ਲੋਈ, ਤੁਸੀਂ ਬਹੁਤ ਖੁਸ਼ਕਿਸਮਤ ਹੋ ਕਿ ਤੁਹਾਡਾ ਮਨ ਤੁਹਾਨੂੰ ਸੁਖੀ ਬਣਾ ਰਿਹਾ ਹੈ। ਜ਼ਰਾ ਗੌਰ ਕਰਨਾ, ਉਹ ਪਰੇਸ਼ਾਨੀ ਵਿੱਚ ਆਏਗਾ, ਤੁਹਾਡਾ ਮਨ ਤੁਹਾਨੂੰ ਸੁਖੀ ਬਣਾ ਰਿਹਾ। ਦੁਨੀਆ ਦੀਆਂ ਔਰਤਾਂ ਆਪਣੇ ਸਿੰਗਾਰ, ਆਪਣੇ ਗਹਿਣੇ, ਆਪਣੇ ਪਰਿਵਾਰ ਵਿੱਚ ਡੁੱਬੀਆਂ ਰਹਿੰਦੀਆਂ ਨੇ, ਪਰ ਤੁਸੀਂ ਆਤਮਾ ਦੀ ਪਿਆਸ ਲੈ ਕੇ ਆਈਆਂ ਹੋ। ਇਹ ਪਿਆਸ ਸਾਧਕ ਨੂੰ ਪਰਮਾਤਮਾ ਤੱਕ ਲੈ ਜਾਂਦੀ ਹੈ, ਇਬਾਦਤ ਕਰਨ ਵਾਲੇ ਨੂੰ ਉਹ ਸੋਹਣੇ ਖੁਦਾ ਤੱਕ ਲੈ ਜਾਂਦੀ ਹੈ। ਕਬੀਰ ਜੀ ਮਹਾਰਾਜ ਕਹਿੰਦੇ, ਮੈਂ ਲੋਈ ਨੂੰ ਕਿਹਾ, ਸੁਣੋ, ਗੁਪਤ ਸਾਧਨਾ ਦਾ ਪਹਿਲਾ ਸੂਤਰ ਹੈ ਮਨ ਨੂੰ ਪਛਾਣਨਾ। ਮਨ ਹੀ ਮਾਇਆ ਦਾ ਜਾਲ ਹੈ, ਮਨ ਹੀ ਆਸਕਤੀ ਦਾ ਕਾਰਨ ਹੈ, ਮਨ ਹੀ ਤੁਹਾਨੂੰ ਜੋ ਹੈ ਉਹ ਜੀਣ ਮਰਨ ਦੇ ਚੱਕਰ ਵਿੱਚ ਬਾਰ-ਬਾਰ ਫਸਾਉਂਦਾ ਹੈ। ਜਿਵੇਂ ਹੀ ਤੁਸੀਂ ਮਨ ਨੂੰ ਅਲੱਗ ਤੋਂ ਵੇਖਣਾ ਸ਼ੁਰੂ ਕਰੋਗੇ, ਤੁਹਾਨੂੰ ਆਪਣੇ ਅੰਦਰ ਸਾਖਸ਼ੀ ਜਾਗ੍ਰਿਤੀ ਮਿਲੇਗੀ। ਬਾਬਾ ਜੀ, ਮਨ ਤੁਹਾਨੂੰ ਵਿਚਾਰਾਂ ਨਾਲ ਬੰਨ੍ਹੇਗਾ, ਪਰ ਤੁਸੀਂ ਉਹਨਾਂ ਵਿਚਾਰਾਂ ਨੂੰ ਸਿਰਫ ਵੇਖਦੇ ਰਹੋ। ਮੰਨੋ ਆਕਾਸ਼ ਵਿੱਚ ਬੱਦਲ ਤੈਰ ਰਹੇ ਹੈ। ਜ਼ਰਾ ਗੌਰ ਕਰਨਾ ਬਾਬਾ ਜੀ, ਆਕਾਸ਼ ਵਿੱਚ ਬੱਦਲ ਤੈਰ ਰਹੇ ਹੈ। ਉਹਨਾਂ ਨੂੰ ਨਾ ਭਜਾਉਣਾ ਹੈ, ਨਾ ਫੜਨਾ ਹੈ, ਸਿਰਫ ਵੇਖਣਾ ਹੈ, ਸਿਰਫ ਸਾਖਸ਼ੀ ਬਣਨਾ ਹੈ। ਇਹੀ ਸਾਧਨਾ ਦਾ ਪਹਿਲਾ ਪੜਾਅ ਹੈ, ਇਬਾਦਤ ਦਾ ਪਹਿਲਾ ਪੜਾਅ ਹੈ। ਕਹਿੰਦੇ ਲੋਈ ਜੀ ਜੋ ਸਨ ਉਹ ਮੇਰੀ ਬਾਣੀ ਸੁਣ ਰਹੇ ਸਨ ਤੇ ਉਹਨਾਂ ਦੀਆਂ ਅੱਖਾਂ ਵਿੱਚ ਚਮਕ ਆਉਣ ਲੱਗੀ। ਉਹਨਾਂ ਨੇ ਕਿਹਾ, ਸੁਆਮੀ, ਕੀ ਸਿਰਫ ਵੇਖਣ ਨਾਲ ਮਨ ਸ਼ਾਂਤ ਹੋ ਜਾਵੇਗਾ? ਤਾਂ ਉਸ ਵੇਲੇ ਸਤਿਗੁਰੂ ਕਬੀਰ ਜੀ ਮਹਾਰਾਜ ਨੇ ਉੱਤਰ ਦਿੱਤਾ, ਹਾਂ ਲੋਈ, ਇਹ ਮਨ ਦੀ ਖੇਡ ਹੈ। ਜਿੰਨਾ ਤੁਸੀਂ ਇਸ ਵਿੱਚ ਉਲਝੋਗੇ ਓਨਾ ਹੀ ਇਹ ਵਧੇਗਾ। ਉਲਝਣ ਜਿਹੜੀ ਉਹ ਨਹੀਂ ਵਧੇਗੀ। ਜਿੰਨਾ ਤੁਸੀਂ ਇਸ ਨੂੰ ਵੇਖੋਗੇ ਓਨਾ ਹੀ ਇਹ ਲੀਨ ਹੋਵੇਗਾ। ਇਹ ਸਾਧਨਾ ਦਾ ਪਹਿਲਾ ਰਹੱਸ ਹੈ।
ਫਿਰ ਉਸ ਤੋਂ ਬਾਅਦ ਸਤਿਗੁਰੂ ਕਬੀਰ ਜੀ ਮਹਾਰਾਜ ਫਰਮਾਉਂਦੇ ਆ, ਦੂਜਾ ਸੂਤਰ ਹੈ ਨਾਮ ਸਿਮਰਨ। ਜਦੋਂ ਮਨ ਇੱਧਰ ਉੱਧਰ ਭਟਕੇ ਤਾਂ ਅੰਦਰ ਨਾਮ ਦਾ ਜਾਪ ਕਰਨਾ। ਇਹ ਨਾਮ ਕਿਸੇ ਧਰਮ ਦਾ ਨਹੀਂ ਹੈ ਭਾਈ, ਇਹ ਪਰਮਾਤਮਾ ਦਾ ਉਹੀ ਧੁਨੀ ਹੈ ਜੋ ਤੁਹਾਡੇ ਦਿਲ ਵਿੱਚ ਗੂੰਜਦੀ ਹੈ। ਜਿਵੇਂ ਹੀ ਨਾਮ ਦਾ ਸਿਮਰਨ ਕਰੋਗੇ, ਅੰਦਰ ਦੀਆਂ ਲਹਿਰਾਂ ਸ਼ਾਂਤ ਹੋਣ ਲੱਗਣਗੀਆਂ। ਨਾਮ ਐਸਾ ਦੀਪਕ ਹੈ ਜੋ ਹਨੇਰਾ ਮਿਟਾਉਂਦਾ ਹੈ। ਲੋਈ ਜੀ ਨੇ ਹੱਥ ਜੋੜ ਕੇ ਕਿਹਾ, ਸੁਆਮੀ, ਨਾਮ ਦਾ ਸਿਮਰਨ ਆਖਰ ਕਿਵੇਂ ਕਰਾਂ? ਤਾਂ ਕਬੀਰ ਜੀ ਮਹਾਰਾਜ ਕਹਿੰਦੇ ਹੈ, ਜਿਵੇਂ ਇੱਕ ਬੱਚਾ ਆਪਣੀ ਮਾਂ ਨੂੰ ਪੁਕਾਰਦਾ ਹੈ, ਪੂਰੇ ਪਿਆਰ ਨਾਲ, ਪੂਰੇ ਵਿਸ਼ਵਾਸ ਨਾਲ ਤੇ ਪੂਰੇ ਸਮਰਪਣ ਨਾਲ ਉਸ ਮਾਲਕ ਨੂੰ ਪੁਕਾਰੋ, ਫਿਰ ਵੇਖਣਾ ਖੁਦ ਪਰਮ ਪਿਤਾ ਤੁਹਾਡੇ ਅੰਦਰ ਆ ਜਾਣਗੇ। ਅੱਗੇ ਫਰਮਾਉਂਦੇ ਹੈ ਕਿ ਤੀਸਰਾ ਸੂਤਰ ਹੈ ਸਤਸੰਗ ਤੇ ਮੌਨ। ਇਕੱਲੇ ਬੈਠ ਕੇ ਅੰਦਰ ਝਾਤੀ ਮਾਰਨੀ, ਸੰਤਾਂ ਫਕੀਰਾਂ ਦਾ ਸਾਥ ਕਰਨਾ, ਸੰਤਾਂ ਫਕੀਰਾਂ ਦੇ ਵਚਨ ਸੁਣਨਾ ਤੇ ਜਦੋਂ ਇਕੱਲੇ ਹੋਵੋ ਤਾਂ ਮੌਨ ਰਹਿਣਾ, ਸ਼ਾਂਤ। ਆਤਮਾ ਦੀ ਆਵਾਜ਼ ਮੌਨ ਵਿੱਚ ਹੀ ਸੁਣਾਈ ਦਿੰਦੀ ਹੈ। ਮੌਨ ਉਹ ਪਲ ਹੈ ਜੋ ਆਤਮਾ ਨੂੰ ਉਹ ਸੋਹਣੇ ਖੁਦਾ ਨਾਲ, ਉਸ ਪਰਮਾਤਮਾ ਨਾਲ ਜੋੜਦਾ ਹੈ। ਲੋਈ ਜੀ ਸਾਧਨਾ ਸੁਣ ਰਹੇ ਸਨ, ਉਹਨਾਂ ਦੇ ਹੰਝੂ ਹੁਣ ਥੰਮ ਗਏ ਸਨ, ਉਹਨਾਂ ਦਾ ਚਿਹਰਾ ਸ਼ਾਂਤ ਸੀ, ਉਹਨਾਂ ਦੀ ਆਤਮਾ ਵਿੱਚ ਪ੍ਰਕਾਸ਼ ਉਤਰ ਰਿਹਾ ਸੀ। ਉਸ ਦਿਨ ਸਤਿਗੁਰੂ ਕਬੀਰ ਜੀ ਕਹਿੰਦੇ, ਉਸ ਦਿਨ ਮੈਂ ਲੋਈ ਨੂੰ ਸਾਧਨਾ ਦੇ ਪਹਿਲੇ ਤਿੰਨ ਸੂਤਰ ਦਿੱਤੇ। ਇੱਕ ਹੈ ਮਨ ਨੂੰ ਪਛਾਣਨਾ ਤੇ ਸਾਖੀ ਬਣਨਾ, ਦੂਸਰਾ ਹੈ ਨਾਮ ਦਾ ਸਿਮਰਨ ਕਰਨਾ ਤੇ ਤੀਸਰਾ ਹੈ ਸੰਤਾਂ ਦੀ ਸੰਗਤ ਵਿੱਚ ਰਹਿਣਾ ਤੇ ਮੌਨ ਰਹਿਣਾ। ਹੁਣ ਇਹ ਤਿੰਨ ਸੂਤਰ ਸਾਧਨਾ ਦੀ ਪਹਿਲੀ ਜਿਹੜੀ ਹੈ ਉਹ ਪੌੜੀਆਂ ਹਨ। ਜਦੋਂ ਇੱਕ ਸਾਧਕ ਇਹਨਾਂ ਦਾ ਪਾਲਣ ਕਰਨਾ ਸ਼ੁਰੂ ਕਰਦਾ ਹੈ ਤਾਂ ਉਹਨਾਂ ਦਾ ਜੀਵਨ ਬਦਲ ਜਾਂਦਾ ਹੈ। ਉਹਨਾਂ ਦੀਆਂ ਅੱਖਾਂ ਖੁੱਲ੍ਹਣ ਲੱਗਦੀਆਂ ਨੇ, ਉਹ ਦੁਨੀਆ ਵਿੱਚ ਰਹਿ ਕੇ ਵੀ ਦੁਨੀਆ ਤੋਂ ਪਰੇ ਹੋ ਜਾਂਦਾ ਹੈ। ਉਸ ਦਿਨ ਜਦੋਂ ਉਹ ਕਹਿੰਦੇ ਲੋਈ ਜੀ ਜਦੋਂ ਝੋਂਪੜੀ ਤੋਂ ਉੱਠੀ ਤਾਂ ਉਹ ਫਿਰ ਉਹੀ ਜੋ ਰੰਗ ਸੀ, ਉਹੀ ਰੂਪ ਸੀ, ਉਹ ਨਹੀਂ ਰਹਿ ਗਿਆ ਸੀ। ਉਹ ਹੁਣ ਇੱਕ ਸਾਧਿਕਾ ਬਣ ਗਏ ਸੀ, ਸਾਧਿਕਾ ਇਬਾਦਤ ਕਰ। ਉਹਨਾਂ ਦੀ ਦਿਲ ਵਿੱਚ ਹੁਣ ਇੱਕ ਨਵਾਂ ਦੀਪਕ ਜਲ ਚੁੱਕਾ ਸੀ। ਗੁਪਤ ਸਾਧਨਾ ਦਾ ਇਹ ਕਠਿਨ ਨਹੀਂ, ਸੌਖਾ ਰਾਹ ਹੈ ਭਾਈ, ਇੰਨਾ ਔਖਾ ਨਾ ਬਣਾਓ ਇਸ ਨੂੰ। ਇਹ ਕਬੀਰ ਜੀ ਮਹਾਰਾਜ ਕਹਿੰਦੇ, ਸਾਧਕੋ, ਗੁਪਤ ਸਾਧਨਾ ਦਾ ਇਹ ਰਾਹ ਕਠਿਨ ਨਹੀਂ, ਸੌਖਾ ਹੈ। ਸਿਰਫ ਲੋੜ ਹੈ ਇੱਕ ਸੱਚੀ ਪਿਆਸ ਦੀ, ਇੱਕ ਇਸ਼ਕ ਦੀ ਸੱਚੇ ਦੀ, ਇੱਕ ਸੱਚੀ ਖੋਜ ਦੀ। ਤੇ ਜਿਸ ਨੇ ਇਹ ਖੋਜ ਸ਼ੁਰੂ ਕਰ ਦਿੱਤੀ, ਉਸ ਲਈ ਮੋਕਸ਼ ਕਿਤੇ ਦੂਰ ਨਹੀਂ ਹੈ ਭਾਈ। ਸੋ ਅਸੀਂ ਗੱਲ ਕਰ ਰਹੇ ਹਾਂ ਬਾਬਾ ਜੀ ਕਿ ਕਿੱਦਾਂ ਮਾਤਾ ਲੋਈ ਜੀ ਜਿਹੜੇ ਆ ਉਹ ਸਤਿਗੁਰੂ ਕਬੀਰ ਜੀ ਮਹਾਰਾਜ ਦੀ ਝੋਂਪੜੀ ਵਿੱਚ ਆਈ, ਕਿਵੇਂ ਉਹਨਾਂ ਨੇ ਆਤਮਾ ਦੀ ਮੁਕਤੀ ਦੀ ਪਿਆਸ ਜਗਾਈ ਤੇ ਫਿਰ ਕਬੀਰ ਜੀ ਮਹਾਰਾਜ ਨੇ ਉਹਨਾਂ ਨੂੰ ਸਾਧਨਾ ਦੇ ਪਹਿਲੇ ਤਿੰਨ ਸੂਤਰ ਦੱਸੇ। ਕਿਹੜਾ? ਮਨ ਨੂੰ ਪਛਾਣਨਾ, ਸਾਖੀ ਬਣਨਾ, ਨਾਮ ਸਿਮਰਨ ਤੇ ਸਤਸੰਗ ਵਿੱਚ ਮੌਨ। ਹੁਣ ਕਬੀਰ ਜੀ ਮਹਾਰਾਜ ਅੱਗੇ ਕਹਿੰਦੇ ਨੇ ਕਿ ਮੈਂ ਅਗਲਾ ਰਹੱਸ ਦੱਸਾਂਗਾ, ਮੈਂ ਉਹ ਡੂੰਘੀਆਂ ਗੱਲਾਂ ਦੱਸਾਂਗਾ ਜੋ ਸਾਧਕ ਲਈ ਅੰਦਰੂਨੀ ਦਰਵਾਜ਼ੇ ਜਿਹੜੇ ਹੈ ਉਹ ਖੋਲ੍ਹ ਦਿੰਦੀਆਂ ਨੇ।
ਯਾਦ ਰੱਖਣਾ, ਇਹ ਸਾਧਨਾ ਗੁਪਤ ਹੈ, ਇਹ ਕਿਸੇ ਕਿਤਾਬ ਵਿੱਚ ਨਹੀਂ, ਇਹ ਸਿਰਫ ਗੁਰੂ ਮੁਰਸ਼ਦ ਤੇ ਉਹਦੇ ਸ਼ਿਸ਼ ਨੂੰ ਮਿਲਦੀ ਹੈ। ਜਿਵੇਂ ਇੱਕ ਦੀਪਕ ਤੋਂ ਦੂਸਰਾ ਜਿਹੜਾ ਦੀਪਕ ਹੈ ਉਹ ਜਲ ਉੱਠਦਾ, ਇੱਕ ਦੀਵੇ ਤੋਂ ਦੂਜਾ ਦੀਵਾ ਜਲ ਉੱਠਦਾ ਹੈ। ਸਤਿਗੁਰੂ ਕਬੀਰ ਜੀ ਮਹਾਰਾਜ ਨੇ ਕਿਹਾ ਕਿ ਮੈਂ ਲੋਈ ਨੂੰ, ਮਤਲਬ ਮਾਤਾ ਲੋਈ ਜੀ ਨੂੰ ਕਿਹਾ ਕਿ ਸੁਣੋ ਲੋਈ, ਸਾਧਨਾ ਦਾ ਚੌਥਾ ਸੂਤਰ ਹੈ ਸਾਹ ਦੀ ਸਾਧਨਾ। ਮਨ ਤੇ ਸਾਹ ਦਾ ਡੂੰਘਾ ਸੰਬੰਧ ਹੈ। ਜਿਵੇਂ ਹੀ ਮਨ ਬੇਚੈਨ ਹੁੰਦਾ ਹੈ, ਸਾਹ ਤੇਜ਼ ਹੋ ਜਾਂਦੀ ਹੈ। ਜਿਵੇਂ ਹੀ ਮਨ ਸ਼ਾਂਤ ਹੁੰਦਾ ਹੈ, ਸਾਹ ਹੌਲੀ ਹੋ ਜਾਂਦੀ ਹੈ। ਜਦੋਂ ਤੁਸੀਂ ਆਪਣੀ ਸਾਹ ਤੇ ਧਿਆਨ ਕੇਂਦਰਿਤ ਕਰੋਗੇ, ਧਿਆਨ ਲਗਾਓਗੇ ਆਪਣੇ ਸਾਹ ਤੇ, ਤਾਂ ਮਨ ਆਪਣੇ ਆਪ ਹੀ ਬੰਧਨ ਵਿੱਚ ਆ ਜਾਵੇਗਾ। ਸਾਹ ਇੱਕ ਡੋਰ ਵਰਗਾ ਹੈ ਜਿਸ ਨਾਲ ਮਨ ਨੂੰ ਬੰਨ੍ਹਿਆ ਜਾ ਸਕਦਾ ਹੈ। ਹਰ ਸਾਹ ਦੇ ਨਾਲ ਅਨੁਭਵ ਕਰੋ ਕਿ ਪਰਮਾਤਮਾ ਤੁਹਾਡੇ ਅੰਦਰ ਉਤਰ ਰਹੇ ਹਨ। ਹਰ ਸਾਹ ਬਾਹਰ ਛੱਡਦੇ ਹੋਏ ਅਨੁਭਵ ਕਰੋ ਕਿ ਤੁਹਾਡੇ ਸਾਰੇ ਡਰ, ਦੁੱਖ ਤੇ ਆਸਕਤੀਆਂ ਬਾਹਰ ਜਾ ਰਹੀਆਂ ਨੇ। ਐਦਾਂ ਕਰਦੇ ਹੋਏ ਤੁਸੀਂ ਮਹਿਸੂਸ ਕਰੋਗੇ ਕਿ ਤੁਹਾਡੀ ਸਾਹ ਹੁਣ ਸਿਰਫ ਤੁਹਾਡੀ ਇਕੱਲੀ ਦੀ ਨਹੀਂ ਰਹਿ ਗਈ, ਬਲਕਿ ਉਹ ਪਰਮਾਤਮਾ ਸਾਹ ਦੇ ਰੂਪ ਵਿੱਚ ਤੁਹਾਡੇ ਅੰਦਰ ਵਹਿ ਰਹੇ ਨੇ। ਲੋਈ ਜੀ ਨੇ ਹੈਰਾਨ ਹੋ ਕੇ ਪੁੱਛਿਆ, ਸੁਆਮੀ, ਕੀ ਸਿਰਫ ਸਾਹ ਨੂੰ ਵੇਖਣ ਨਾਲ ਹੀ ਪਰਮਾਤਮਾ ਦਾ ਦਰਵਾਜ਼ਾ ਖੁੱਲ੍ਹ ਸਕਦਾ ਹੈ? ਕਬੀਰ ਜੀ ਮਹਾਰਾਜ ਨੇ ਲੋਈ ਜੀ ਨੂੰ ਕਿਹਾ, ਹਾਂ ਲੋਈ, ਸਾਹ ਨੂੰ ਵੇਖਣ ਨਾਲ ਅੰਦਰੂਨੀ ਮੌਨ ਪ੍ਰਗਟ ਹੁੰਦਾ ਹੈ ਤੇ ਮੌਨ ਉਹ ਦਰਵਾਜ਼ਾ ਹੈ ਜਿੱਥੇ ਪਰਮਾਤਮਾ ਦਾਖਲ ਹੁੰਦੇ ਨੇ। ਫਿਰ ਉਹਨਾਂ ਨੇ ਆਖਿਆ, ਸੁਣੋ ਲੋਈ, ਪੰਜਵਾਂ ਸੂਤਰ ਹੈ ਵੈਰਾਗਿਆ ਦਾ। ਸਾਧਨਾ ਦਾ ਅਰਥ ਸੰਸਾਰ ਨੂੰ ਛੱਡਣਾ ਨਹੀਂ ਹੈ। ਸਾਧਨਾ ਦਾ, ਇਬਾਦਤ ਦਾ, ਬੰਦਗੀ ਦਾ ਅਰਥ ਹੈ ਸੰਸਾਰ ਵਿੱਚ ਰਹਿ ਕੇ ਵੀ ਸੰਸਾਰ ਤੋਂ ਪਰੇ ਹੋ ਜਾਣਾ। ਤੁਹਾਨੂੰ ਭੋਜਨ ਕਰਨਾ ਹੈ, ਤੁਸੀਂ ਭੋਜਨ ਕਰਨਾ ਚਾਹੁੰਦੇ ਹੋ ਤਾਂ ਕਰੋ, ਘਰ ਦੇਖਣਾ ਹੈ, ਘਰ ਦੀ ਦੇਖਭਾਲ ਕਰਨੀ ਉਹ ਕਰੋ, ਪਰ ਅੰਦਰ ਕੋਈ ਆਸਕਤੀ ਨਾ ਰੱਖੋ। ਯਾਨੀ ਕੋਈ ਵੀ ਜਿਹੜਾ ਹੈ ਉਸ ਪ੍ਰਤੀ ਮੋਹ ਨਾ ਰੱਖੋ, ਆਸਕਤੀ ਨਾ ਰੱਖੋ। ਜਿਵੇਂ ਕਮਲ ਦਾ ਫੁੱਲ ਪਾਣੀ ਵਿੱਚ ਖਿੜਦਾ ਹੈ, ਪਰ ਪਾਣੀ ਉਸ ਨੂੰ ਛੂਹ ਨਹੀਂ ਪਾਉਂਦਾ, ਚਿੱਕੜ ਵਿੱਚ ਖਿੜਦਾ ਹੈ ਨਾ ਕਮਲ ਦਾ ਫੁੱਲ, ਉਹ ਜਿਹੜਾ ਚਿੱਕੜ ਹੈ ਉਹ ਉਹਨੂੰ ਛੂਹ ਨਹੀਂ ਪਾਉਂਦਾ, ਜੇ ਉਹਨੂੰ ਸਮੇਂ ਨਾਲ ਉਸ ਦੇ ਥਾਂ 'ਤੇ ਪਹੁੰਚਾ ਦਿੱਤਾ ਜਾਵੇ ਜਿੱਥੇ ਉਹ, ਜ਼ਰਾ ਗੌਰ ਕਰਨਾ, ਜਾਣਾ ਚਾਹੁੰਦਾ ਨਹੀਂ ਤੇ ਮੁਰਝਾ ਜਾਏ। ਸੋ ਉਸੇ ਤਰ੍ਹਾਂ ਇੱਕ ਸਾਧਕ ਸੰਸਾਰ ਵਿੱਚ ਰਹਿੰਦਾ ਹੈ, ਪਰ ਸੰਸਾਰ ਉਸ ਨੂੰ ਬੰਨ੍ਹ ਨਹੀਂ ਪਾਉਂਦਾ ਬਾਬਾ ਜੀ, ਉਹ ਆਪਣੀ ਉਸ ਮੰਜ਼ਿਲ 'ਤੇ ਚਲਾ ਜਾਂਦਾ ਹੈ। ਜਿੱਦਾਂ ਗੁਲਾਬ ਹੈ, ਕਮਲ ਦਾ ਫੁੱਲ ਖਿੜਿਆ, ਉਹਨੂੰ ਲਾਇਆ, ਲੈ ਗਏ। ਸੋ ਜ਼ਰਾ ਗੌਰ ਕਰਨਾ, ਵੈਰਾਗਿਆ ਦਾ ਅਰਥ ਭੱਜਣਾ ਨਹੀਂ ਹੈ, ਬਲਕਿ ਇਹਦਾ ਅਰਥ ਹੈ ਅੰਦਰੂਨੀ ਆਜ਼ਾਦੀ ਪ੍ਰਾਪਤ ਕਰਨੀ। ਜਦੋਂ ਤੁਸੀਂ ਆਸਕਤੀ ਤੋਂ ਮੁਕਤ ਹੋ ਜਾਓਗੇ ਤਾਂ ਉਹ ਸੋਹਣਾ ਖੁਦਾ ਤੁਹਾਨੂੰ ਆਪਣੇ ਆਂਗਣ ਵਿੱਚ ਬੁਲਾ ਲਏਗਾ, ਆਪਣੇ ਘਰ ਬੁਲਾ ਲਏਗਾ ਕਿ ਆ ਜਾ ਭਾਈ ਹੁਣ। ਸੋ ਜ਼ਰਾ ਗੌਰ ਕਰਨਾ, ਕਿਹੜੇ ਘਰ? ਜਿੱਥੇ ਉਹ ਸੋਹਣਾ ਵਸਦਾ ਹੈ, ਉਸ ਉਹਦਾ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਮਾਤਾ ਲੋਈ ਜੀ ਬੋਲੀ, ਸੁਆਮੀ, ਪਰ ਮੈਂ ਤਾਂ ਗ੍ਰਹਿਸਤੀ ਹਾਂ, ਤਾਂ ਮੈਂ ਕੀ ਮੇਰੇ ਲਈ ਵੀ ਵੈਰਾਗਿਆ ਸੰਭਵ ਹੈ? ਤਾਂ ਉਸ ਵੇਲੇ ਸਤਿਗੁਰੂ ਕਬੀਰ ਜੀ ਮਹਾਰਾਜ ਨੇ ਕਿਹਾ, ਹਾਂ ਲੋਈ, ਵੈਰਾਗਿਆ ਬਾਹਰੀ ਭਾਵ ਨਹੀਂ ਹੈ, ਅੰਦਰੂਨੀ ਭਾਵ ਹੈ। ਤੁਸੀਂ ਆਪਣੇ ਫਰਜ਼ ਨਿਭਾਓ, ਪਰ ਅੰਦਰੋਂ ਅਨਾਸਕਤ ਰਹੋ। ਤੁਸੀਂ ਮਾਂ ਬਣੋ, ਪਤਨੀ ਬਣੋ, ਗ੍ਰਹਿਣੀ ਬਣੋ, ਪਰ ਆਪਣੀ ਰੂਹ ਤੋਂ ਤੁਸੀਂ ਸਿਰਫ ਇੱਕ ਸਾਧਿਕਾ ਬਣੀ ਰਹੋ, ਇੱਕ ਇਬਾਦਤ ਕਰਨ ਵਾਲੀ ਰੂਹ ਬਣੀ ਰਹੋ। ਇਹੀ ਸੱਚਾ ਵੈਰਾਗਿਆ ਹੈ। ਫਿਰ ਉਹਨਾਂ ਨੇ ਛੇਵਾਂ ਸੂਤਰ ਦੱਸਿਆ। ਛੇਵਾਂ ਸੂਤਰ ਸੀ ਧਿਆਨ। ਧਿਆਨ ਦਾ ਅਰਥ ਹੈ ਆਪਣੇ ਅਸਤਿਤਵ ਵਿੱਚ ਗਹਿਰੇ ਉਤਰ ਜਾਣਾ। ਜਦੋਂ ਤੁਸੀਂ ਅੱਖਾਂ ਬੰਦ ਕਰਕੇ ਮਨ ਨੂੰ ਅੰਦਰ ਵੱਲ ਲੈ ਜਾਓਗੇ, ਤਾਂ ਹੌਲੀ-ਹੌਲੀ ਤੁਹਾਡੇ ਵਿਚਾਰ ਸ਼ਾਂਤ ਹੋ ਜਾਣਗੇ। ਫਿਰ ਤੁਸੀਂ ਇੱਕ ਦੀਪਤੀਮਾਨ ਪ੍ਰਕਾਸ਼ ਦੇਖੋਗੇ ਜੋ ਤੁਹਾਡੇ ਅੰਦਰ ਲੁਕਿਆ ਹੋਇਆ ਹੈ। ਇਹ ਆਤਮਾ ਦਾ ਪ੍ਰਕਾਸ਼ ਹੈ। ਧਿਆਨ ਦੀ ਪ੍ਰਕਿਰਿਆ ਹੌਲੀ-ਹੌਲੀ ਗਹਿਰੀ ਹੁੰਦੀ ਹੈ। ਪਹਿਲਾਂ ਤੁਹਾਨੂੰ ਹਨੇਰਾ ਦਿਖੇਗਾ, ਫਿਰ ਟਿਮਟਿਮਾਉਂਦਾ ਪ੍ਰਕਾਸ਼, ਫਿਰ ਅਨੰਤ ਪ੍ਰਕਾਸ਼, ਤੇ ਅੰਤ ਵਿੱਚ ਉਹੀ ਪਰਮਾਤਮਾ ਪ੍ਰਗਟ ਹੋਣਗੇ ਜਿਨ੍ਹਾਂ ਦੀ ਖੋਜ ਵਿੱਚ ਸਭ ਭਟਕਦੇ ਨੇ। ਸਾਧੂ ਧਿਆਨ ਸਾਧਨਾ ਦੀ ਜੜ੍ਹ ਹੈ। ਧਿਆਨ ਦੇ ਬਿਨਾਂ ਸਾਧਨਾ ਅਧੂਰੀ ਹੈ। ਜਦੋਂ ਸਤਿਗੁਰੂ ਕਬੀਰ ਜੀ ਕਹਿੰਦੇ, ਜਦੋਂ ਇਹ ਉਹਨਾਂ ਨੂੰ ਇਹ ਤਿੰਨ ਸੂਤਰ ਦੱਸੇ, ਸਾਹ ਦੀ ਸਾਧਨਾ, ਵੈਰਾਗਿਆ ਤੇ ਧਿਆਨ, ਤਾਂ ਉਹਨਾਂ ਦੀਆਂ ਅੱਖਾਂ ਬੰਦ ਹੋ ਗਈਆਂ, ਲੋਈ ਜੀ ਦੀਆਂ, ਮਾਤਾ ਲੋਈ ਦੀਆਂ। ਉਹ ਮੌਨ ਵਿੱਚ ਡੁੱਬ ਗਈਆਂ। ਉਹਨਾਂ ਨੇ ਵੇਖਿਆ ਕਿ ਹੁਣ ਉਹਨਾਂ ਦੇ ਚਿਹਰੇ ਤੇ ਉਦਾਸੀ ਦਾ ਕੋਈ ਅੰਸ਼ ਨਹੀਂ ਸੀ। ਉਹਨਾਂ ਦਾ ਦਿਲ ਸ਼ਾਂਤ ਹੋ ਚੁੱਕਾ ਸੀ। ਉਹਨਾਂ ਦਾ ਅਸਤਿਤਵ ਹੁਣ ਇੱਕ ਦੂਜੇ ਹੀ ਲੋਕ ਵਿੱਚ ਦਾਖਲ ਹੋ ਚੁੱਕਾ ਸੀ। ਉਸ ਪਲ ਸਤਿਗੁਰੂ ਕਬੀਰ ਜੀ ਕਹਿੰਦੇ, ਮੈਂ ਅਨੁਭਵ ਕੀਤਾ ਕਿ ਲੋਈ ਹੁਣ ਸਿਰਫ ਮੇਰੀ ਸਹਿ ਧਰਮਣੀ ਨਹੀਂ ਰਹਿ ਗਈ, ਬਲਕਿ ਸਾਧਨਾ ਦੀ ਇੱਕ ਸਾਧਿਕਾ ਬਣ ਗਈ ਸੀ, ਇਬਾਦਤ ਕਰਨ ਵਾਲੀ ਉਹ ਰੂਹ ਬਣ ਗਈ। ਤਾਂ ਉਹ ਕਹਿਣ ਲੱਗੇ ਕਬੀਰ ਜੀ ਮਹਾਰਾਜ, ਤਾਂ ਸਾਧਕੋ, ਮੈਂ ਹੁਣ ਤੁਹਾਨੂੰ ਤਿੰਨ ਹੋਰ ਸੂਤਰ ਦੱਸ ਦਿੱਤੇ। ਚੌਥਾ ਸੂਤਰ ਸੀ ਸਾਹ ਦੀ ਸਾਧਨਾ, ਪੰਜਵਾਂ ਸੀ ਵੈਰਾਗਯ, ਛੇਵਾਂ ਸੀ ਧਿਆਨ, ਬੰਦਗੀ, ਇਬਾਦਤ। ਮੈਂ ਤੁਹਾਨੂੰ ਛੇ ਸੂਤਰ ਦੇ ਦਿੱਤੇ। ਇਹ ਛੇ ਸੂਤਰ ਸਾਧਕ ਨੂੰ ਉਸ ਰੂਹ ਦੇ, ਆਪਣੀ ਆਤਮਾ ਦੇ ਡੂੰਘੇ ਰਹੱਸਾਂ ਤੱਕ ਲੈ ਜਾਂਦੇ ਨੇ। ਪਰ ਯਾਤਰਾ ਅਜੇ ਅਧੂਰੀ ਹੈ। ਗੁਪਤ ਸਾਧਨਾ ਦਾ ਸੱਤਵਾਂ ਪੜਾਅ ਸਭ ਤੋਂ ਰਹੱਸਮਈ ਹੈ। ਇਸ ਦਾ ਸਵਾਦ ਸ਼ਬਦਾਂ ਤੋਂ ਪਰੇ ਹੈ ਬਾਬਾ ਜੀ, ਇਹ ਮੌਨ ਹੈ। ਕਬੀਰ ਜੀ ਮਹਾਰਾਜ ਨੇ ਉਸ ਵੇਲੇ ਲੋਈ ਜੀ ਨੂੰ ਆਖਿਆ, ਸੁਣੋ ਲੋਈ, ਹੁਣ ਤੱਕ ਜੋ ਛੇ ਸੂਤਰ ਮੈਂ ਤੁਹਾਨੂੰ ਦਿੱਤੇ ਹਨ, ਉਹ ਸਾਧਨਾ ਦੀਆਂ ਪੌੜੀਆਂ ਨੇ, ਪਰ ਸੱਤਵਾਂ ਸੂਤਰ ਇਹਨਾਂ ਸਭ ਦਾ ਦਿਲ ਹੈ। ਸੱਤਵਾਂ ਸੂਤਰ ਹੈ ਇਸ਼ਕ, ਪ੍ਰੇਮ ਤੇ ਸਮਰਪਣ। ਯਾਦ ਰੱਖਣਾ, ਪ੍ਰੇਮ ਦੇ ਬਿਨਾਂ ਸਾਧਨਾ ਬੇਸਵਾਦ ਰਹਿੰਦੀ ਹੈ। ਜਿੱਥੇ ਪ੍ਰੇਮ ਨਾ ਹੋਵੇ, ਉੱਥੇ ਗੱਲ ਬਣਦੀ ਨਹੀਂ। ਸਮਰਪਣ ਦੇ ਬਿਨਾਂ ਧਿਆਨ ਅਧੂਰਾ ਹੈ।
ਤੇ ਸਮਰਪਣ ਦੇ ਬਿਨਾਂ ਨਾਮ ਸਿਮਰਨ ਸਿਰਫ ਇੱਕ ਸ਼ਬਦ ਹੀ ਹੈ ਭਾਈ, ਕਿਉਂਕਿ ਪ੍ਰੇਮ ਜਿੱਥੇ ਨਾ ਹੋਵੇ ਉਹ ਤੇ ਬਸ ਸ਼ਬਦ ਰਟੀ ਜਾਓ, ਰਟਣ ਹੀ ਕਹਿੰਦੇ ਉਹਨੂੰ। ਪ੍ਰੇਮ ਇਸ਼ਕ ਉਹ ਸ਼ਕਤੀ ਹੈ ਜੋ ਆਤਮਾ ਨੂੰ ਪਰਮਾਤਮਾ ਨਾਲ ਮਿਲਾਉਂਦੀ ਹੈ। ਜਦੋਂ ਤੁਸੀਂ ਆਪਣੇ ਅੰਦਰ ਪਰਮਾਤਮਾ ਨਾਲ ਪ੍ਰੇਮ ਕਰੋਗੇ, ਜਦੋਂ ਤੁਸੀਂ ਉਹਨਾਂ ਨੂੰ ਆਪਣਾ ਸਭ ਕੁਝ ਮੰਨ ਲਓਗੇ, ਤਾਂ ਤੁਹਾਨੂੰ ਲੱਭਣ ਦੀ ਕੋਈ ਲੋੜ ਨਹੀਂ ਰਹੇਗੀ, ਉਹ ਖੁਦ ਤੁਹਾਡੇ ਵਿੱਚ ਪ੍ਰਗਟ ਹੋ ਜਾਣਗੇ। ਤੇ ਸਮਰਪਣ ਦਾ ਅਰਥ ਹੈ ਆਪਣੇ ਅਹੰਕਾਰ ਦਾ ਮਿਟ ਜਾਣਾ। ਬਾਬਾ ਜੀ, ਇਹ ਮੰਨ ਲੈਣਾ ਕਿ ਮੈਂ ਕੁਝ ਵੀ ਨਹੀਂ ਹਾਂ, ਸਭ ਕੁਝ ਤਾਂ ਉਹੀ ਹੈ। ਜਿਵੇਂ ਇੱਕ ਨਦੀ ਸਮੁੰਦਰ ਵਿੱਚ ਡਿੱਗ ਕੇ ਆਪਣਾ ਨਾਮ ਗਵਾ ਦਿੰਦੀ ਹੈ, ਉਸੇ ਤਰ੍ਹਾਂ ਇੱਕ ਸਾਧਕ ਉਹ ਸੋਹਣੇ ਖੁਦਾ, ਆਪਣੇ ਈਸ਼ਵਰ, ਆਪਣੇ ਪਰਮਾਤਮਾ ਵਿੱਚ ਲੀਨ ਹੋ ਕੇ ਆਪਣਾ ਅਹੰਕਾਰ ਗਵਾ ਦਿੰਦਾ ਹੈ। ਤੇ ਇਹੀ ਸਤਵਾਂ ਸੂਤਰ ਹੈ, ਪ੍ਰੇਮ ਤੇ ਸਮਰਪਣ। ਲੋਈ ਜੀ ਨੇ ਉਸ ਵੇਲੇ ਸਤਿਗੁਰੂ ਕਬੀਰ ਜੀ ਮਹਾਰਾਜ ਵੱਲ ਦੇਖਿਆ ਤੇ ਕਿਹਾ, ਸੁਆਮੀ, ਦੁਨੀਆ ਵਿੱਚ ਤਾਂ ਪ੍ਰੇਮ ਹੁੰਦਾ ਹੈ। ਇੱਕ ਮਾਂ ਆਪਣੇ ਬੱਚੇ ਨਾਲ ਪ੍ਰੇਮ ਕਰਦੀ ਹੈ, ਪਤੀ ਪਤਨੀ ਇੱਕ ਦੂਜੇ ਨਾਲ ਪ੍ਰੇਮ ਕਰਦੇ ਨੇ, ਮਿੱਤਰ ਇੱਕ ਦੂਜੇ ਨਾਲ ਪ੍ਰੇਮ ਕਰਦੇ ਨੇ, ਫਿਰ ਇਹ ਪ੍ਰੇਮ ਸਾਧਨਾ ਦਾ ਸੂਤਰ ਕਿਵੇਂ ਬਣ ਗਿਆ? ਉਸ ਵੇਲੇ ਕਬੀਰ ਜੀ ਮਹਾਰਾਜ ਮੁਸਕਰਾਏ ਤੇ ਕਹਿਣ ਲੱਗੇ, ਲੋਈ, ਦੁਨੀਆ ਦਾ ਪ੍ਰੇਮ ਸ਼ਰਤਾਂ ਦੇ ਆਧਾਰਿਤ ਹੁੰਦਾ ਹੈ ਭਾਈ। ਉਹ ਉਮੀਦਾਂ ਨਾਲ ਭਰਿਆ ਹੁੰਦਾ, ਆਸਾਂ ਨਾਲ ਭਰਿਆ ਹੁੰਦਾ। ਜਦੋਂ ਉਮੀਦਾਂ ਪੂਰੀਆਂ ਹੁੰਦੀਆਂ ਨੇ ਤਾਂ ਪ੍ਰੇਮ ਮਿੱਠਾ ਲੱਗਦਾ ਹੈ, ਤੇ ਜਦੋਂ ਟੁੱਟਦਾ ਹੈ ਤਾਂ ਉਹੀ ਪ੍ਰੇਮ ਜ਼ਹਿਰ ਬਣ ਜਾਂਦਾ ਹੈ। ਪਰ ਸਾਧਨਾ ਦਾ ਪ੍ਰੇਮ, ਇਬਾਦਤ ਦਾ ਪ੍ਰੇਮ ਨਿਸਵਾਰਥ ਹੁੰਦਾ ਹੈ। ਉਸ ਵਿੱਚ ਲੈਣ ਦੀ ਕੋਈ ਇੱਛਾ ਨਹੀਂ ਹੁੰਦੀ, ਸਿਰਫ ਦੇਣ ਦੀ ਲਹਿਰ ਹੁੰਦੀ ਹੈ ਕਿ ਮੈਂ ਤੇਰੇ ਲਈ ਕੀ ਕਰ ਸਕਦਾ। ਸ਼ਰਮਿੰਦਗੀ तो ये है साईं मैंने तुम्हें क्या दिया। ਜ਼ਰਾ ਗੌਰ ਕਰਨਾ, ਸਾਧਨਾ ਦਾ ਇਸ਼ਕ ਕੋਈ ਰਿਸ਼ਤਾ ਨਹੀਂ, ਮਿਲਣ ਦੀ ਤਨਮਾਇਤਾ ਹੈ। ਜਦੋਂ ਸਾਧਕ ਦਾ ਦਿਲ ਇੰਨਾ ਪਿਘਲ ਜਾਂਦਾ ਹੈ ਕਿ ਉਹ ਕਹਿ ਦੇਵੇ ਕਿ ਮਾਲਕ ਮੈਂ ਤੁਹਾਡਾ, ਐ ਪ੍ਰਭੂ ਮੈਂ ਤੁਹਾਡਾ, ਹੁਣ ਮੇਰਾ ਕੁਝ ਨਹੀਂ ਹੈ, ਤਾਂ ਉਹ ਪ੍ਰੇਮ ਸਾਧਨਾ ਨੂੰ ਪੂਰਾ ਕਰ ਦਿੰਦਾ ਹੈ। ਫਿਰ ਸਤਿਗੁਰੂ ਕਬੀਰ ਜੀ ਮਹਾਰਾਜ ਨੇ ਕਿਹਾ, ਮੈਂ ਲੋਈ ਨੂੰ ਆਖਿਆ ਕਿ ਅੱਖਾਂ ਬੰਦ ਕਰੋ ਅਤੇ ਆਪਣੇ ਆਪ ਨੂੰ ਇਸ ਭਾਵ ਨਾਲ ਭਰ ਲਓ ਕਿ ਮੈਂ ਕੁਝ ਨਹੀਂ ਹਾਂ, ਸਭ ਕੁਝ ਤੁਸੀਂ ਹੀ ਹੋ, ਮੇਰਾ ਜੀਵਨ ਵੀ ਤੁਹਾਡਾ ਹੈ, ਮੇਰਾ ਸਰੀਰ ਵੀ ਤੁਹਾਡਾ ਹੈ ਅਤੇ ਇਹ ਦੇਹ ਵੀ ਤੁਹਾਡੀ ਹੈ। ਲੋਈ ਜੀ ਨੇ ਉੱਦਾਂ ਹੀ ਕੀਤਾ। ਉਹਨਾਂ ਦੇ ਹੋਂਠ ਕੰਬ ਰਹੇ ਸਨ, ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ ਤੇ ਅਚਾਨਕ ਉਹ ਰੋਂਦੀ ਹੋਈ ਬੋਲੀ, ਸੁਆਮੀ, ਹੁਣ ਮੈਂ ਕੁਝ ਨਹੀਂ ਹਾਂ, ਹੁਣ ਤਾਂ ਸਿਰਫ ਤੁਸੀਂ ਹੀ ਮੇਰੇ ਲਈ ਬਚੇ ਹੋ, ਕਿ ਹੁਣ ਮੈਂ ਮੈਂ ਨਹੀਂ ਰਹੀ, ਹੁਣ ਤਾਂ ਤੂੰ ਹੀ ਤੂੰ ਹੋ ਗਏ। ਜ਼ਰਾ ਗੌਰ ਕਰਨਾ। ਉਸ ਪਲ ਕਬੀਰ ਜੀ ਮਹਾਰਾਜ ਨੇ ਲੋਈ ਜੀ ਦੀ ਆਤਮਾ ਤੋਂ ਪ੍ਰਕਾਸ਼ ਦੀਆਂ ਲਹਿਰਾਂ ਫੁੱਟਦੀਆਂ ਦੇਖੀਆਂ। ਉਹ ਸਾਧਕਾ ਹੁਣ ਸਿਰਫ ਇੱਕ ਪਤਨੀ ਨਹੀਂ ਰਹਿ ਗਈ ਸੀ, ਬਲਕਿ ਉਸ ਪਰਮਾਤਮਾ, ਉਸ ਈਸ਼ਵਰ ਦੀ ਸੇਵਿਕਾ ਬਣ ਗਈ ਸੀ। ਉਹਨਾਂ ਦਾ ਦਿਲ ਹੁਣ ਇੱਕ ਸ਼ੀਸ਼ਾ ਬਣ ਗਿਆ ਸੀ, ਜਿਸ ਵਿੱਚ ਪਰਮਾਤਮਾ ਦਾ ਸਰੂਪ ਪ੍ਰਤੀਬਿੰਬਿਤ ਹੋਣ ਲੱਗਾ।
ਤੇ ਫਿਰ ਕਬੀਰ ਜੀ ਮਹਾਰਾਜ ਨੇ ਫਰਮਾਇਆ ਕਿ ਲੋਈ, ਜਦੋਂ ਪ੍ਰੇਮ ਅਤੇ ਸਮਰਪਣ ਪੂਰਾ ਹੋ ਜਾਂਦਾ ਹੈ ਤਾਂ ਸਾਧਨਾ ਦਾ ਅੱਠਵਾਂ ਸੂਤਰ ਆਪਣੇ ਆਪ ਹੀ ਪ੍ਰਗਟ ਹੋ ਜਾਂਦਾ ਹੈ। ਇਹ ਸੂਤਰ ਹੈ ਸਾਖਸ਼ਾਤਕਾਰ। ਯਾਦ ਰੱਖਣਾ, ਸਾਖਸ਼ਾਤਕਾਰ ਕੋਈ ਚਮਤਕਾਰ ਨਹੀਂ ਹੈ। ਇਹ ਕੋਈ ਐਸਾ ਪ੍ਰਕਾਸ਼ ਨਹੀਂ ਹੈ ਜੋ ਬਾਹਰੋਂ ਉਤਰਦਾ ਹੈ। ਇਹ ਤੁਹਾਡੇ ਅੰਦਰ ਹੀ ਲੁਕਿਆ ਹੋਇਆ ਹੈ। ਜਦੋਂ ਤੁਸੀਂ ਪ੍ਰੇਮ ਵਿੱਚ ਪਿਘਲਦੇ ਹੋ, ਜਦੋਂ ਤੁਸੀਂ ਸਮਰਪਣ ਵਿੱਚ ਡੁੱਬ ਜਾਂਦੇ ਹੋ, ਤਾਂ ਤੁਹਾਡੀ ਆਤਮਾ ਦਾ ਪਰਦਾ ਹਟ ਜਾਂਦਾ ਹੈ। ਫਿਰ ਉਹੀ ਪਰਮਾਤਮਾ ਜੋ ਸਦਾ ਤੋਂ ਤੁਹਾਡੇ ਅੰਦਰ ਸੀ, ਦ੍ਰਿਸ਼ਟੀਗੋਚਰ ਹੋ ਜਾਂਦਾ ਹੈ। ਸਾਖਸ਼ਾਤਕਾਰ ਦਾ ਅਰਥ ਹੈ ਆਪਣੇ ਅੰਦਰ ਹੀ ਪਰਮਾਤਮਾ ਨੂੰ ਪਛਾਣ ਲੈਣਾ। ਭਾਈ, ਜਿਸ ਨੂੰ ਤੁਸੀਂ ਬਾਹਰ ਲੱਭ ਰਹੇ ਹੋ, ਉਹ ਸਦਾ ਤੋਂ ਤੁਹਾਡੇ ਦਿਲ ਵਿੱਚ ਬੈਠਾ ਸੀ। ਉਸ ਦਿਨ ਸਤਿਗੁਰੂ ਕਬੀਰ ਜੀ ਕਹਿੰਦੇ, ਜਦੋਂ ਮੈਂ ਲੋਈ ਨੂੰ ਪ੍ਰੇਮ, ਸਮਰਪਣ ਤੇ ਸਾਖਸ਼ਾਤਕਾਰ ਦਾ ਰਹੱਸ ਦੱਸਿਆ ਤਾਂ ਉਹ ਮੇਰੇ ਸਾਹਮਣੇ ਬੈਠੇ ਬੈਠੇ ਸਮਾਧੀ ਵਿੱਚ ਚਲੇ ਗਏ। ਉਹਨਾਂ ਦਾ ਸਰੀਰ ਸਥਿਰ ਸੀ, ਉਹਨਾਂ ਦਾ ਮਨ ਸ਼ਾਂਤ ਸੀ, ਉਹਨਾਂ ਦੀ ਆਤਮਾ ਪਰਮਾਤਮਾ ਦੀ ਗੋਦ ਵਿੱਚ ਜਾ ਚੁੱਕੀ ਸੀ। ਮੈਂ ਵੇਖਿਆ ਕਿ ਉਹਨਾਂ ਦੇ ਚਿਹਰੇ ਤੇ ਐਸੀ ਚਮਕ ਸੀ ਕਿ ਕੋਈ ਮਹਿਲ ਦੀ ਰਾਣੀ ਵੀ ਜਿਹੜੀ ਹੈ, ਉਹਦੇ ਤੇ ਵੀ ਇਹੋ ਜਿਹੀ ਚਮਕ ਨਹੀਂ ਹੁੰਦੀ, ਕਿਉਂਕਿ ਹੁਣ ਉਹ ਗ੍ਰਹਿਣੀ ਨਹੀਂ ਬਲਕਿ ਉਹ ਗਿਆਨੀ ਬਣ ਗਈ ਸੀ ਔਰ ਉਹ ਸਾਧਕਾ ਬਣ ਗਈ। ਯਾਨੀ ਜਿਹੜਾ ਗਿਆਨਵਾਨ ਇਨਸਾਨ ਹੁੰਦਾ ਨਾ, ਜਿਹਦੇ ਅੰਦਰ ਭਰਿਆ ਹੁੰਦਾ, ਉਹਦੀ ਕਿਸੇ ਵੀ ਚੀਜ਼ ਦਾ ਗਿਆਨ ਹੋਵੇ, ਉਹਨੂੰ ਪੂਰਨ ਗਿਆਨ ਹੋਵੇ, ਉਹਨਾਂ ਦੀਆਂ ਅੱਖਾਂ ਜਿਹੜੀਆਂ ਹੈ ਉਹਦੇ ਵਿੱਚ ਤੁਸੀਂ ਬਿਲਕੁਲ ਡਾਇਰੈਕਟ ਜਿਹੜਾ ਹੈ ਨਿਗਾਹ ਨਹੀਂ ਪਾ ਸਕਦੇ ਬਾਬਾ ਜੀ, ਇਹ ਗੱਲ ਯਾਦ ਰੱਖਣਾ। ਔਰ ਉਹਨਾਂ ਦੇ ਚਿਹਰੇ ਤੇ ਉਹ ਨਜ਼ਾਰਾ ਪਤਾ ਲੱਗ ਜਾਂਦਾ ਹੈ। ਸੋ ਉਹਨਾਂ ਦੀ ਮੁਲਾਕਾਤ ਹੁਣ ਪਰਮਾਤਮਾ ਨਾਲ ਹੋ ਚੁੱਕੀ ਸੀ, ਪਰ ਇਹ ਨਜ਼ਾਰਾ ਦੇਖਣ ਲਈ ਵੀ ਅੱਖ ਚਾਹੀਦੀ ਹੈ, ਹਰ ਇੱਕ ਨੂੰ ਨਹੀਂ ਦਿਖਦਾ। ਸੋ ਜ਼ਰਾ ਗੌਰ ਕਰਨਾ। ਅੱਜ ਉਹ ਮਹਾਨ ਸੂਤਰ ਤੁਹਾਡੇ ਨਾਲ ਸਾਂਝੇ ਕੀਤੇ। ਹੁਣ ਸੱਤਵਾਂ ਹੈ ਪ੍ਰੇਮ, ਜਿਹੜਾ ਸੀ ਪ੍ਰੇਮ ਸਮਰਪਣ, ਤੇ ਅੱਠਵਾਂ ਹੈ ਸਾਖਸ਼ਾਤਕਾਰ। ਇਹ ਸਾਧਨਾ ਦਾ ਜਿਹੜਾ ਹੈ ਸਿਖਰ ਬਿੰਦੂ ਹੈ ਬਾਬਾ ਜੀ, ਇਹੀ ਮੇਨ ਜਿਹੜਾ ਹੈ ਰਾਹ ਹੈ, ਇਹ ਆਤਮਾ ਦਾ ਅੰਤਿਮ ਮਿਲਣ ਹੈ। ਪਰ ਸਾਧਨਾ ਦੀ ਯਾਤਰਾ ਇੱਥੇ ਹੀ ਸਮਾਪਤ ਨਹੀਂ ਹੁੰਦੀ, ਕਿਉਂਕਿ ਜਦੋਂ ਇੱਕ ਸਾਧਕ ਨੂੰ ਆਪਣਾ ਸਾਖਸ਼ਾਤਕਾਰ ਹੋ ਜਾਂਦਾ ਹੈ ਤਾਂ ਉਸ ਦੀ ਅਗਲੀ ਯਾਤਰਾ ਸ਼ੁਰੂ ਹੁੰਦੀ ਹੈ। ਸੰਸਾਰ ਵਿੱਚ ਰਹਿ ਕੇ ਪਰਮਾਤਮਾ ਦੀ ਖੁਸ਼ਬੂ ਵੰਡਣੀ। ਤੇਰੇ ਇਸ਼ਕ ਦਾ ਵਿਹੜਾ ਮਹਿਕ ਗਿਆ, ਹੁਣ ਹੀਰਾਂ ਹੂੰ ਮਜਬੂਰ ਗਈਆਂ। ਜ਼ਿੰਦਗੀ ਹੁਣ ਨਿੱਜੀ ਨਹੀਂ ਰਹਿ ਜਾਂਦੀ, ਫਿਰ ਉਹ ਪੂਰੀ ਮਨੁੱਖਤਾ ਲਈ ਹੋ ਜਾਂਦੀ ਹੈ, ਸਾਰੀ ਦੁਨੀਆ ਲਈ ਹੋ ਜਾਂਦੀ ਹੈ। ਸਤਿਗੁਰੂ ਕਬੀਰ ਜੀ ਮਹਾਰਾਜ ਫਰਮਾਉਂਦੇ, ਲੋਈ, ਹੁਣ ਮੈਂ ਤੁਹਾਨੂੰ ਉਹ ਗੱਲ ਦੱਸਾਂਗਾ ਜੋ ਸਾਧਨਾ ਦੀ ਆਤਮਾ ਹੈ। ਲੋਕ ਸੋਚਦੇ ਨੇ ਕਿ ਸਾਧਨਾ ਸਿਰਫ ਜੰਗਲ ਵਿੱਚ ਬੈਠ ਕੇ ਕੀਤੀ ਜਾਂਦੀ ਹੈ, ਝੌਂਪੜੀ ਵਿੱਚ ਬੈਠ ਕੇ ਕੀਤੀ ਜਾਂਦੀ ਹੈ, ਪਰ ਅਸਲੀ ਸਾਧਨਾ ਤਾਂ ਉਦੋਂ ਕੀਤੀ ਜਾਂਦੀ ਹੈ ਜਦੋਂ ਤੁਸੀਂ ਸੰਸਾਰ ਵਿੱਚ ਰਹਿੰਦੇ ਹੋ ਭਾਈ, ਰਿਸ਼ਤਿਆਂ ਦੇ ਵਿਚਕਾਰ ਰਹਿੰਦੇ ਹੋ, ਆਪਣੇ ਕੰਮਾਂ ਕਾਰਾਂ ਦੇ ਵਿਚਕਾਰ ਰਹਿੰਦੇ ਹੋ। ਆਸਕਤੀ ਤੇ ਆਕਰਸ਼ਣ ਦੇ ਵਿਚਕਾਰ ਪਰਮਾਤਮਾ ਨੂੰ ਯਾਦ ਰੱਖਣਾ ਆਸਾਨ ਹੈ, ਪਰ ਸੰਸਾਰ ਵਿੱਚ ਰਹਿ ਕੇ ਉਸ ਸੋਹਣੇ ਖੁਦਾ ਨੂੰ, ਉਹਦੀ ਯਾਦ ਨੂੰ ਜਿਹੜਾ ਹੈ ਨਾ ਗਵਾਉਣਾ, ਇਹ ਬੜਾ ਮੁਸ਼ਕਲ ਹੈ। ਜ਼ਰਾ ਗੌਰ ਕਰਨਾ। ਤੇ ਇਹ ਇੱਕ ਸਾਧਿਕਾ ਦੀ ਅਸਲੀ ਪ੍ਰੀਖਿਆ ਹੁੰਦੀ ਹੈ।
ਲੋਈ ਜੀ ਨੂੰ ਅੱਗੇ ਜੋ ਕਬੀਰ ਜੀ ਮਹਾਰਾਜ ਕਹਿੰਦੇ ਕਿ ਲੋਈ, ਸਾਧਨਾ ਦਾ ਅਰਥ ਭੱਜਣਾ ਨਹੀਂ ਹੈ, ਬਲਕਿ ਜੀਣਾ ਹੈ, ਸੁਚੇਤ ਤੇ ਸਜਗ ਰਹਿਣਾ। ਜਦੋਂ ਤੁਸੀਂ ਪਾਣੀ ਭਰਨ ਜਾਓ ਤਾਂ ਆਪਣੇ ਅੰਦਰ ਇਹ ਯਾਦ ਰੱਖੋ ਕਿ ਮੈਂ ਸਿਰਫ ਪਾਣੀ ਨਹੀਂ ਭਰ ਰਹੀ ਹਾਂ, ਮੈਂ ਉਸ ਸੋਹਣੇ ਈਸ਼ਵਰ ਦੀ ਸੇਵਾ ਕਰ ਰਹੀ ਹਾਂ। ਕਿਉਂਕਿ ਪਾਣੀ ਭਰਨ ਜਾਂਦੇ ਸੀ ਬਾਬਾ ਜੀ, ਜਦੋਂ ਵੀ ਕੋਈ ਕੰਮ ਕਰੋ ਤਾਂ ਉਹ ਕਹਿੰਦੇ ਸੇਵਾ ਕਰ ਰਹੇ ਹੋ, ਇੱਦਾਂ ਕਰੋ। ਜਦੋਂ ਤੁਸੀਂ ਭੋਜਨ ਬਣਾਓ ਤਾਂ ਇਹ ਨਾ ਸੋਚੋ ਕਿ ਮੈਂ ਇਸ ਨੂੰ ਆਪਣੇ ਪਰਿਵਾਰ ਲਈ ਪਕਾ ਰਹੀ ਹਾਂ, ਇਹ ਸੋਚੋ ਕਿ ਤੁਸੀਂ ਇਸ ਨੂੰ ਪਰਮਾਤਮਾ ਨੂੰ ਭੋਗ ਲਗਾ ਰਹੇ ਹੋ। ਜਦੋਂ ਤੁਸੀਂ ਕਿਸੇ ਦੀ ਸੇਵਾ ਕਰੋ ਤਾਂ ਇਹ ਨਾ ਸੋਚੋ ਕਿ ਇਹ ਮੇਰਾ ਫਰਜ਼ ਹੈ, ਸੋਚੋ ਕਿ ਇਹ ਸੋਹਣੇ ਖੁਦਾ ਦਾ ਹੁਕਮ ਹੈ। ਇਹੀ ਸਾਧਨਾ ਦਾ ਸਾਰ ਹੈ। ਹਰ ਕਿਰਿਆ ਨੂੰ, ਹਰ ਕਰਮ ਨੂੰ ਪੂਜਾ ਬਣਾ ਦਿਓ, ਹਰ ਸਾਹ ਨੂੰ ਭਜਨ ਬੰਦਗੀ ਬਣਾ ਦਿਓ। ਲੋਈ ਜੀ ਨੇ ਫਿਰ ਸਵਾਲ ਕੀਤਾ ਕਬੀਰ ਜੀ ਮਹਾਰਾਜ ਨੂੰ, ਪੁੱਛਿਆ, ਸੁਆਮੀ, ਸੰਸਾਰ ਵਿੱਚ ਰਹਿ ਕੇ ਸਾਧਨਾ ਦਾ ਨਿਰਵਾਹ ਕਿਵੇਂ ਕਰਾਂਗੀ? ਮਨ ਬਾਰ-ਬਾਰ ਆਸਕਤੀ ਵਿੱਚ ਉਲਝ ਜਾਂਦਾ ਹੈ। ਤਾਂ ਸਤਿਗੁਰੂ ਕਬੀਰ ਜੀ ਮਹਾਰਾਜ ਨੇ ਫਰਮਾਇਆ ਕਿ ਸੰਸਾਰ ਵਿੱਚ ਆਸਕਤੀ ਹੈ, ਪਰ ਆਸਕਤੀ ਨੂੰ ਖਤਮ ਨਹੀਂ ਕਰਨਾ ਹੈ, ਉਸ ਨੂੰ ਬਦਲਣਾ ਹੈ। ਜ਼ਰਾ ਗੌਰ ਕਰਨਾ, ਆਸਕਤੀ ਬਾਬਾ ਜੀ ਕਹਿੰਦੇ ਅਟੈਚਮੈਂਟ ਨੂੰ, ਅਟੈਚਮੈਂਟ ਨੂੰ ਉਹ ਕਹਿੰਦੇ ਉਹਨੂੰ ਖਤਮ ਨਹੀਂ ਕਰਨਾ, ਬਲਕਿ ਉਹਦਾ ਜਿਹੜਾ ਰਾਹ ਬਦਲਣਾ ਹੈ। ਜੇਕਰ ਆਸਕਤੀ ਉਹ ਸੋਹਣੇ ਖੁਦਾ ਵੱਲ ਮੁੜ ਜਾਵੇ, ਪਰਮਾਤਮਾ ਵੱਲ, ਈਸ਼ਵਰ ਵੱਲ ਮੁੜ ਜਾਵੇ, ਤਾਂ ਉਹ ਭਗਤੀ ਬਣ ਜਾਂਦੀ, ਉਦੋਂ ਇਸ਼ਕ ਇਬਾਦਤ ਬਣ ਜਾਂਦਾ। ਜਦੋਂ ਅੱਖ ਮੁਰਸ਼ਦ ਨਾਲ ਲੜ ਜਾਂਦੀ ਹੈ ਤਾਂ ਫਿਰ ਉਹ ਉਸ ਰਾਹ ਨੂੰ ਦੱਸਦਾ ਹੈ। ਤੁਸੀਂ ਆਪਣੇ ਘਰ ਵਾਲੇ ਨਾਲ ਪ੍ਰੇਮ ਕਰੋ, ਪਰ ਉਸ ਨੂੰ ਪਰਮਾਤਮਾ ਦੇ ਅੰਸ਼ ਦੇ ਰੂਪ ਵਿੱਚ ਪ੍ਰੇਮ ਕਰੋ। ਜ਼ਰਾ ਗੌਰ ਕਰਨਾ ਕਿ ਇਹ ਸੋਹਣੇ ਰੱਬ ਦਾ ਅੰਸ਼ ਹੈ। ਤੁਹਾਨੂੰ ਆਪਣੇ ਪੁੱਤਰ ਨਾਲ ਆਸਕਤੀ ਹੈ, ਆਸਕਤੀ ਕਹਿੰਦੇ ਅਟੈਚਮੈਂਟ ਹੈ, ਮੋਹ ਹੈ, ਪਰ ਉਸ ਨੂੰ ਪਰਮਾਤਮਾ ਦਾ ਪ੍ਰਸ਼ਾਦ ਸਮਝ ਕੇ ਪਾਲੋ, ਉਹਦੇ ਤੇ ਆਪਣਾ ਹੱਕ ਨਾ ਜਮਾ ਦਿਓ। ਤੁਸੀਂ ਪਰਿਵਾਰ ਵਿੱਚ ਰਹਿੰਦੇ ਹੋ, ਪਰ ਤੁਹਾਡਾ ਦਿਲ ਪਰਮਾਤਮਾ ਨਾਲ ਜੁੜਿਆ ਰਵੇ। ਇਹੀ ਸੰਸਾਰ ਅਤੇ ਸਾਧਨਾ ਦਾ ਮੇਲ ਹੈ ਭਾਈ, ਇਹੀ ਬੰਦਗੀ ਤੇ ਸਾਧਨਾ ਦਾ ਮੇਲ ਹੈ। ਲੋਈ ਜੀ, ਹਰ ਰਾਤ ਜਦੋਂ ਤੁਸੀਂ ਵਿਸ਼ਰਾਮ ਕਰੋ ਤਾਂ ਕੁਝ ਦੇਰ ਅੱਖਾਂ ਬੰਦ ਕਰ ਲਓ। ਦਿਨ ਭਰ ਦੇ ਸਾਰੇ ਕਰਮ, ਸਾਰੇ ਸੰਬੰਧ, ਸਾਰੀਆਂ ਵਸਤੂਆਂ ਇੱਕ ਇੱਕ ਕਰਕੇ ਪਰਮਾਤਮਾ ਨੂੰ ਸਮਰਪਿਤ ਕਰ ਦਿਓ। ਸੋਚੋ ਕਿ ਐ ਪ੍ਰਭੂ, ਇਹ ਦਿਨ ਤੁਹਾਡਾ ਸੀ, ਇਹ ਕਰਮ ਤੁਹਾਡੇ ਸਨ ਜੋ ਵੀ ਮੈਂ ਕੀਤਾ, ਇਹ ਸੰਬੰਧ ਤੁਹਾਡੇ ਸਨ ਜੋ ਮੇਰੇ ਰਿਸ਼ਤੇ ਹੈ, ਮੈਂ ਤਾਂ ਸਿਰਫ ਇੱਕ ਮਾਧਿਅਮ ਹਾਂ। ਜੋ ਇਸ ਭਾਵ ਨਾਲ ਸੋਵੋਗੇ, ਉਹ ਰਾਤ ਵਿੱਚ ਵੀ ਪਰਮਾਤਮਾ ਦੀ ਗੋਦ ਵਿੱਚ ਵਿਸ਼ਰਾਮ ਕਰੇਗਾ ਤੇ ਜਦੋਂ ਸਵੇਰ ਜਾਗੇਗਾ ਤਾਂ ਇੱਕ ਨਵੇਂ ਜੀਵਨ ਨਾਲ ਜਾਗੇਗਾ। ਬਾਬਾ ਜੀ, ਲੋਈ ਜੀ ਹੌਲੀ ਹੌਲੀ ਬਦਲਣ ਲੱਗੀ। ਹੁਣ ਉਹ ਹਰ ਘਰੇਲੂ ਕੰਮ ਨੂੰ ਭਗਤੀ ਇਬਾਦਤ ਵਿੱਚ ਬਦਲ ਦਿੰਦੀ ਸੀ। ਉਹ ਮੁਸਕਰਾਉਂਦੇ ਹੋਏ ਸੇਵਾ ਕਰਦੇ, ਉਹ ਮੌਨ ਵਿੱਚ ਉਸ ਸੋਹਣੇ ਪਰਮਾਤਮਾ ਦਾ ਅੰਮ੍ਰਿਤ ਪੀਂਦੇ। ਉਹਨਾਂ ਲਈ ਸਾਧਨਾ ਹੁਣ ਧਿਆਨ ਦੀ ਮੁਦਰਾ ਨਹੀਂ ਰਹਿ ਗਈ ਸੀ, ਬਲਕਿ ਉਹਨਾਂ ਦੀ ਹਰ ਸਾਹ ਵਿੱਚ ਸਮਾਉਣ ਲੱਗਿਆ ਸੀ ਉਹ ਬਾਬਾ ਜੀ, ਉਹ ਸੋਹਣਾ ਖੁਦਾ। ਸਤਿਗੁਰ ਕਬੀਰ ਜੀ ਕਹਿੰਦੇ, ਮੈਂ ਵੇਖਦਾ ਤੇ ਖੁਸ਼ ਹੁੰਦਾ, ਕਿਉਂਕਿ ਇਹੀ ਮੇਰਾ ਮਕਸਦ ਸੀ, ਲੋਈ ਜੀ ਨੂੰ ਇੱਕ ਸਾਧਿਕਾ ਬਣਾਉਣਾ, ਤਾਂ ਕਿ ਉਹ ਸੰਸਾਰ ਵਿੱਚ ਰਹਿ ਕੇ ਵੀ ਪਰਮਾਤਮਾ ਵਿੱਚ ਲੀਨ ਹੋ ਸਕਣ।
ਤਾਂ ਇੱਥੇ ਯਾਦ ਰੱਖਣਾ, ਕਬੀਰ ਜੀ ਮਹਾਰਾਜ ਕਹਿੰਦੇ ਹੈ ਕਿ ਗੁਪਤ ਸਾਧਨਾ ਦਾ ਰਹੱਸ ਸਿਰਫ ਧਿਆਨ ਦੀ ਗੁਫਾ ਵਿੱਚ ਹੀ ਨਹੀਂ ਹੈ, ਉਹ ਜ਼ਿੰਦਗੀ ਦੇ ਹਰ ਪਲ ਵਿੱਚ ਹੈ ਬਾਬਾ ਜੀ। ਬੰਦਾ ਕਹਿੰਦਾ ਹੈ ਕਿ ਮੈਨੂੰ ਮੈਂ ਜੀ ਆਹ ਚੀਜ਼ ਮੈਨੂੰ ਨਾ ਇਹਦੇ ਬਾਰੇ ਅਲੱਗ ਬਣਾ ਦਿਓ ਇੱਕ, ਬਲਕਿ ਇੰਨੀਆਂ ਜੋ ਹੈ ਯਾਤਰਾਵਾਂ ਆਪਾਂ ਇਸ ਚੈਨਲ ਤੇ ਕਰ ਚੁੱਕੇ ਹਾਂ ਬਾਬਾ ਜੀ, ਕਿ ਬੰਦਾ ਜੇ ਉਹਨੂੰ ਸੁਣੇ ਤਾਂ ਉਹਦੇ ਵਿੱਚ ਉਹਦੇ ਸਵਾਲਾਂ ਦੇ ਜਵਾਬ ਉਹਨੂੰ ਮਿਲ ਜਾਣੇ। ਤਾਂ ਜ਼ਰਾ ਗੌਰ ਕਰਨਾ, ਸਤਿਗੁਰ ਕਬੀਰ ਜੀ ਕਹਿੰਦੇ ਆ ਕਿ ਗਿਆਨ ਤਾਂ ਜੀਵਨ ਦੇ ਹਰ ਪਲ ਵਿੱਚ ਹੈ, ਹਰ ਚੀਜ਼ ਨੂੰ ਸੁਣਨ ਵਿੱਚ ਹੈ। ਤੂੰ ਆਪਣਾ ਮੁੱਦਾ ਲੱਭ ਲੈ ਤੇ ਤੈਨੂੰ ਉਹਦਾ ਰੰਗ ਮਿਲ ਜਾਏਗਾ, ਇੱਥੇ ਹੀ ਮਿਲ ਜਾਏਗਾ। ਸੋ ਯਾਦ ਰੱਖਣਾ ਕਿ ਗੁਪਤ ਸਾਧਨਾ ਦਾ ਰਹੱਸ ਸਿਰਫ ਪਿਆਰ ਦੀ ਗੁਫਾ ਵਿੱਚ ਹੀ ਨਹੀਂ ਹੈ, ਉਹ ਜ਼ਿੰਦਗੀ ਦੇ ਹਰ ਪਲ ਵਿੱਚ ਹੈ। ਜਦੋਂ ਤੁਸੀਂ ਚੱਲੋ ਤਾਂ ਉਹ ਸੋਹਣੇ ਰੱਬ ਦੇ ਸਿਮਰਨ ਵਿੱਚ ਚੱਲੋ, ਉਹਨੂੰ ਯਾਦ ਰੱਖੋ, ਉੱਠਤ ਬੈਠਤ ਸੋਵਤ ਨਾ। ਜਦੋਂ ਤੁਸੀਂ ਬੋਲੋ ਤਾਂ ਉਹ ਸੋਹਣੇ ਖੁਦਾ ਦੀ ਬਾਣੀ ਸਮਝ ਕੇ ਬੋਲੋ। ਜਦੋਂ ਤੁਸੀਂ ਖਾਓ ਤਾਂ ਉਸ ਨੂੰ ਸੋਹਣੇ ਪਰਮਾਤਮਾ ਦਾ ਪ੍ਰਸਾਦ ਸਮਝ ਕੇ ਖਾਓ, ਤੇ ਜਦੋਂ ਤੁਸੀਂ ਸੋਵੋ ਤਾਂ ਉਹ ਸੋਹਣੇ ਰੱਬ ਦੀ ਗੋਦ ਵਿੱਚ ਸੋਵੋ ਬਾਬਾ ਜੀ। ਇਹੀ ਸੰਸਾਰ ਵਿੱਚ ਰਹਿ ਕੇ ਸਾਧਨਾ ਦਾ ਰਾਹ ਹੈ, ਇਹੀ ਉਹ ਰਸਤਾ ਹੈ ਜਿਸ ਤੇ ਚੱਲ ਕੇ ਇੱਕ ਸਾਧਕ ਮੁਕਤ ਹੋ ਜਾਂਦਾ ਹੈ। ਲੋਈ ਜੀ ਹੁਣ ਉਸ ਸਾਧਨਾ ਨੂੰ ਜੀ ਰਹੀ ਸੀ। ਉਹਨਾਂ ਨੇ ਸੰਸਾਰ ਵਿੱਚ ਰਹਿ ਕੇ ਸਾਧਨਾ ਦਾ ਅਨੁਭਵ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਦਾ ਘਰ ਤੇ ਝੌਂਪੜੀ ਹੁਣ ਮੰਦਰ ਬਣ ਗਏ ਸਨ ਬਾਬਾ ਜੀ, ਤੇ ਉਹਨਾਂ ਦੇ ਅੰਦਰ ਉਹ ਸੋਹਣਾ ਵਸਦਾ ਸੀ। ਉਹ ਹਰ ਸਾਹ ਹੁਣ ਇੱਕ ਭਜਨ ਬਣ ਗਿਆ ਸੀ, ਹਰ ਸਾਹ ਹੁਣ ਇੱਕ ਇਬਾਦਤ ਬਣ ਗਿਆ ਸੀ, ਕਿਉਂਕਿ ਹਰ ਸਾਹ ਲੇਖੇ ਲਾਇਆ ਸੱਜਣ ਦੇ, ਇਸ ਵਿੱਚ ਹੋਰ ਸਵਾਲ ਨਾ ਕੋਈ। ਚਲਦੇ ਫਿਰਦੇ ਉਹ ਸੋਹਣੇ ਨੂੰ ਯਾਦ ਰੱਖੋ। ਇਹ ਸਤਿਗੁਰ ਕਬੀਰ ਜੀ ਮਹਾਰਾਜ ਨੇ ਫਰਮਾਇਆ। ਸੋ ਇਸ ਤਰ੍ਹਾਂ ਬਾਬਾ ਜੀ ਜੋ ਲੋਈ ਜੀ ਸਨ, ਉਹਨਾਂ ਦੀ ਸਾਧਨਾ ਪੂਰਨ ਹੋਈ। ਉਹ ਜੋ ਕਦੇ ਉਦਾਸ ਮਨ ਲੈ ਕੇ ਸਤਿਗੁਰ ਕਬੀਰ ਜੀ ਮਹਾਰਾਜ ਉਸ ਫਕੀਰ ਦੇ ਦਰ ਤੇ ਗਏ, ਉਸ ਪਰਮ ਸਤਿਗੁਰੂ ਦੇ, ਹੁਣ ਮਨ 'ਚ ਪਰਮਾਤਮਾ ਦਾ ਪ੍ਰਕਾਸ਼ ਜਗ ਚੁੱਕਾ ਸੀ। ਉਹਨਾਂ ਦੀ ਹਰ ਸਾਹ ਜਿਹੜਾ ਹੈ ਉਹ ਹੁਣ ਭਜਨ ਬਣ ਗਈ, ਉਹਨਾਂ ਦਾ ਹਰ ਕਰਮ ਹੁਣ ਪੂਜਾ ਬਣ ਗਿਆ। ਸੋ ਸਤਿਗੁਰੂ ਕਬੀਰ ਜੀ ਮਹਾਰਾਜ ਦਾ ਇਹੀ ਕਹਿਣਾ ਹੈ ਕਿ ਸਾਧਨਾ ਭਾਈ ਜੰਗਲਾਂ ਵਿੱਚ ਨਹੀਂ, ਜ਼ਿੰਦਗੀ ਦੇ ਵਿੱਚ ਰਹਿ ਕੇ ਹੁੰਦੀ ਹੈ। ਜਦ ਤੁਸੀਂ ਸੰਸਾਰ ਦੇ ਵਿੱਚ ਰਹਿੰਦੇ ਹੋਏ ਵੀ ਉਸ ਸੋਹਣੇ ਰੱਬ ਨੂੰ ਯਾਦ ਰੱਖਦੇ ਹੋ ਤਾਂ ਫਿਰ ਉਹੀ ਹਰ ਛਣ ਮੁਕਤੀ ਦਾ ਛਣ ਬਣ ਜਾਂਦਾ ਹੈ। ਜ਼ਰਾ ਗੌਰ ਕਰਨਾ। ਸੋ ਅੱਜ ਤੋਂ ਹੀ ਬਾਬਾ ਜੀ ਹਰ ਸਾਹ ਨਾਲ ਉਹ ਸੋਹਣੇ ਰੱਬ ਨੂੰ ਜਿਹੜਾ ਹੈ ਉਹਦਾ ਦਮ ਭਰੋ, ਹਰ ਕਰਮ ਨੂੰ ਇਬਾਦਤ ਵਿੱਚ ਬਦਲ ਦਿਓ ਤੇ ਆਪਣੇ ਅੰਦਰ ਉਸ ਪ੍ਰੇਮ ਨੂੰ ਜਗਾਓ ਜੋ ਆਤਮਾ ਨੂੰ ਉਸ ਸੋਹਣੇ ਪਰਮਾਤਮਾ ਨਾਲ ਮਿਲਾ ਦੇਵੇ ਬਾਬਾ ਜੀ। ਇਹੀ ਇਸ਼ਕ ਦਾ ਕਹਿਣਾ ਹੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਸਤਿਗੁਰੂ ਕਬੀਰ ਜੀ ਮਹਾਰਾਜ ਜੀ ਨੂੰ ਪ੍ਰਣਾਮ ਹੈ, ਕੋਟ ਕੋਟ ਪ੍ਰਣਾਮ ਹੈ, ਸਲਾਮ ਹੈ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਸਲਾਮ ਹੈ। ਖੁਸ਼ ਰਹੋ, ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।